ਹਰਿਆ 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 ਮੇਰਾ ਸ਼ਗਨਾਂ ਦਾ, ਹਰਿਆ ਨੀ ਮੇਰਾ ਸ਼ਗਨਾਂ ਦਾ, ਹਰਿਆ ਨੀ ਮੇਰਾ ਸ਼ਗਨਾਂ ਦਾ, ਹਰਿਆ ਨੀ ਮੇਰਾ।
ਸਤਿ ਸ੍ਰੀ ਅਕਾਲ ਜੀ। ਅਸੀਂ ਅੱਜ ਖੜੇ ਹਾਂ ਪਿੰਡ ਭੱਟੀਆਂ ਵਿਖੇ, ਜਿੱਥੇ ਕਿ ਪਿੰਡ ਦੀਆਂ ਕੁੜੀਆਂ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸਾਵਣ ਮਹੀਨਾ ਚੱਲ ਰਿਹਾ ਹੈ ਔਰ ਸਾਵਣ ਦੇ ਮਹੀਨੇ ਜੋ ਹੈ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਹਾਂਜੀ ਸਰ, ਅਸੀਂ ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ। ਅਸੀਂ ਆਪਣੇ ਪਿੰਡ ਦੇ ਲੋਕਾਂ ਨੂੰ ਪੰਜਾਬੀ ਵਿਰਸੇ ਬਾਰੇ, ਪੰਜਾਬੀ ਇਤਿਹਾਸ ਬਾਰੇ ਜਾਗਰੂਕ ਕਰਵਾਇਆ ਹੈ। ਜੋ ਲੋਕ ਪੰਜਾਬੀ ਵਿਰਸੇ ਨੂੰ ਭੁੱਲਦੇ ਜਾ ਰਹੇ ਨੇ, ਅਸੀਂ ਅੱਜ ਅਸੀਂ ਉਹਨਾਂ ਨੂੰ ਜਾਗਰੂਕ ਕਰਵਾਇਆ ਹੈਗਾ ਹੈ।
ਇਹ
ਅੱਜ ਅਸੀਂ ਇਸੇ ਖਾਤਰ ਤੀਆਂ ਦਾ ਮੇਲਾ ਲਗਾਇਆ ਕਿ ਤਾਂ ਜੋ ਜਾਗਰੂਕ ਹੋਣ ਬੱਚੇ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣ ਤੀਆਂ ਦਾ ਮੇਲਾ ਕਿਉਂ ਮਨਾਇਆ ਜਾਂਦਾ ਹੈ, ਤੀਆਂ ਦਾ ਮੇਲਾ ਕੀ ਸੀ, ਇਹਦਾ ਕੀ ਮਹੱਤਵ ਸੀ।
ਕਿਉਂਕਿ ਜਿਸ ਤਰ੍ਹਾਂ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਕਿ ਮਤਲਬ ਸੋਸ਼ਲ ਮੀਡੀਆ ਜ਼ਮਾਨਾ, ਲੋਕੀ ਮੋਬਾਈਲਾਂ ਦੇ ਵਿੱਚ ਜਾਂ ਆਪਣੇ ਕੰਮਾਂ ਦੇ ਵਿੱਚ ਇੰਨੇ ਕਿ ਬਿਜੀ ਹੈ, ਜਿਹੜਾ ਕਲਚਰ ਜਿਹੜਾ ਭੁੱਲਦੇ ਜਾ ਰਹੇ ਨੇ ਮਤਲਬ ਇਹ ਪੰਜਾਬ ਦਾ, ਉਹਦੇ ਬਾਰੇ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਅਸੀਂ ਅੱਜ ਇਹੀ ਲੋਕਾਂ ਅੱਜ ਅਸੀਂ ਲੋਕਾਂ ਨੂੰ ਇਹੀ ਜਾਗਰੂਕ ਕਰਾਇਆ ਹੈ ਕਿ ਆਪਣੇ ਵਿਰਸੇ ਨੂੰ, ਆਪਣੇ ਪੁਰਾਣੇ ਪੰਜਾਬ ਨੂੰ ਨਹੀਂ ਭੁੱਲਣਾ ਚਾਹੀਦਾ। ਇਹ ਸਾਡੀ ਸ਼ਾਨ ਹੈ, ਸਾਨੂੰ ਇਸ 'ਤੇ ਮਾਣ ਹੈ, ਇਹਨੂੰ ਆਪਾਂ ਨਹੀਂ ਭੁਲਾਉਣਾ ਚਾਹੀਦਾ।
ਇੱਕ ਬੋਲੀ ਪਾ ਦਿਓ। ਹਾਂ, ਕੋਈ ਗਿੱਧਾ ਪਾ ਦਿਓ।
ਹਰਿਆ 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 ਮੇਰਾ ਸ਼ਗਨਾਂ ਦਾ, ਹਰਿਆ ਨੀ ਮੇਰਾ ਸ਼ਗਨਾਂ ਦਾ, ਹਰਿਆ ਨੀ ਮੇਰਾ ਸ਼ਗਨਾਂ ਦਾ, ਹਰਿਆ ਨੀ ਮੇਰਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ saaf tv. ਸਾਲ ਦੇ ਵਿੱਚ ਮਹੀਨਾ ਆਉਂਦਾ ਏ ਸਾਉਣ ਦਾ, ਜਿਹਨੂੰ ਅਸੀਂ ਹਿੰਦੀ ਦੇ ਵਿੱਚ ਸਾਵਣ ਦਾ ਮਹੀਨਾ ਵੀ ਕਹਿੰਦੇ ਹਾਂ, ਔਰ ਇਸੇ ਸਾਵਣ ਦੇ ਮਹੀਨੇ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਏ। ਤੀਆਂ ਦੇ ਤਿਉਹਾਰ ਦੇ ਵਿੱਚ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਕੁੜੀਆਂ ਮੁਟਿਆਰਾਂ ਇਕੱਠੀਆਂ ਹੋ ਕੇ ਪੰਜਾਬੀ ਪਹਿਰਾਵੇ ਦੇ ਵਿੱਚ ਗਿੱਧੇ, ਬੋਲੀਆਂ, ਭੰਗੜੇ, ਪੀਂਘਾਂ ਝੂਟਦੀਆਂ ਨੇ। ਇਸੇ ਸੱਭਿਆਚਾਰਕ ਪੰਜਾਬ ਦੇ ਵਿਰਸੇ ਨੂੰ ਅੱਗੇ ਵਧਾਉਂਦਿਆਂ ਹੋਇਆਂ ਗੁਰਦਾਸਪੁਰ ਦੇ ਵਿੱਚ ਪੈਂਦੇ ਪਿੰਡ ਭੱਟੀਆਂ ਵਿਖੇ ਪਿੰਡ ਦੀਆਂ ਕੁੜੀਆਂ ਮੁਟਿਆਰਾਂ ਵੱਲੋਂ ਆਪਣੇ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਵਿਰਸੇ ਨੂੰ ਅਗਾਂਹ ਵਧਾਉਂਦਿਆਂ ਹੋਇਆਂ ਇੱਕ ਬਹੁਤ ਹੀ ਵਧੀਆ ਤੀਆਂ ਦਾ ਪ੍ਰੋਗਰਾਮ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਪਿੰਡ ਦੀਆਂ ਕੁੜੀਆਂ ਮੁਟਿਆਰਾਂ ਵੱਲੋਂ ਪੰਜਾਬੀ ਪਹਿਰਾਵੇ ਦੇ ਵਿੱਚ, ਪੰਜਾਬੀ ਕਲਚਰ ਦੇ ਵਿੱਚ ਇੱਕ ਬਹੁਤ ਹੀ ਸੋਹਣਾ ਪ੍ਰੋਗਰਾਮ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਗਿੱਧਾ, ਭੰਗੜਾ, ਲੋਕ ਬੋਲੀਆਂ ਮੁਟਿਆਰਾਂ ਵੱਲੋਂ, ਕੁੜੀਆਂ ਵੱਲੋਂ ਪੇਸ਼ ਕੀਤੀਆਂ ਗਈਆਂ। ਇਸ ਦੌਰਾਨ ਜਦੋਂ ਪੰਜਾਬੀ ਪਹਿਰਾਵੇ ਦੇ ਵਿੱਚ ਕੁੜੀਆਂ ਵੱਲੋਂ ਸਟੇਜ ਦੇ ਉੱਪਰ ਆਪੋ ਆਪਣੀ ਪਰਫਾਰਮੈਂਸ ਪੇਸ਼ ਕੀਤੀ ਗਈ ਤਾਂ ਥੱਲੇ ਬੈਠੇ ਦਰਸ਼ਕਾਂ ਵੱਲੋਂ ਖੂਬ ਉਹਨਾਂ ਦਾ ਸਵਾਗਤ ਕੀਤਾ ਗਿਆ, ਪਸੰਦ ਕੀਤਾ ਗਿਆ ਅਤੇ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਗੱਲ ਕਰਦਿਆਂ ਪਿੰਡ ਦੀਆਂ ਕੁੜੀਆਂ ਵੱਲੋਂ ਕਿਹਾ ਗਿਆ ਕਿ ਇਹ ਪ੍ਰੋਗਰਾਮ ਜੋ ਅੱਜ ਅਸੀਂ ਤੀਆਂ ਦਾ ਮਨਾ ਰਹੇ ਹਾਂ, ਇਹ ਅਸੀਂ ਹਰ ਸਾਲ ਮਨਾਇਆ ਕਰਾਂਗੇ ਅਤੇ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਅਸੀਂ ਆਪਣੇ ਪਿੰਡ ਭੱਟੀਆਂ ਦੇ ਵਿੱਚ ਆਪਣੇ ਪੰਜਾਬੀ ਸੱਭਿਆਚਾਰ, ਪੰਜਾਬੀ ਕਲਚਰ ਨੂੰ ਜਿੰਦਾ ਰੱਖਣ ਵਾਸਤੇ ਇਹ ਜੋ ਅੱਜ ਦਾ ਪ੍ਰੋਗਰਾਮ ਕਰ ਰਹੇ ਹਾਂ। ਉਹਨਾਂ ਨੇ ਨਵੀਂ ਪੀੜ੍ਹੀ ਨੂੰ ਮੈਸੇਜ ਦਿੱਤਾ ਕਿ ਸਾਨੂੰ ਸਾਰਿਆਂ ਨੂੰ ਜਿਹੜੇ ਪੰਜਾਬ ਦੇ ਸੱਭਿਆਚਾਰਕ ਇਸ ਤਰ੍ਹਾਂ ਦੇ ਪ੍ਰੋਗਰਾਮ ਹਨ, ਤੀਆਂ ਦਾ, ਵਿਸਾਖੀ ਦਾ ਜਾਂ ਕੋਈ ਹੋਰ, ਸਾਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ। ਜੋ ਪੀੜ੍ਹੀ, ਨਵੀਂ ਪੀੜ੍ਹੀ ਭੁੱਲਦੀ ਜਾ ਰਹੀ ਹੈ ਇਹੋ ਜਿਹੇ ਪ੍ਰੋਗਰਾਮ, ਉਹਨਾਂ ਨੂੰ ਅਸੀਂ ਯਾਦ ਕਰਾਉਣ ਵਾਸਤੇ ਅੱਜ ਦਾ ਇਹ ਪ੍ਰੋਗਰਾਮ ਤੀਆਂ ਦਾ ਇਹ ਪਿੰਡ ਦੇ ਵਿੱਚ ਕਰਾਇਆ ਹੈ। ਇਸ ਦੌਰਾਨ ਸਟੇਜ ਸੈਕਟਰੀ ਦੀ ਜ਼ਿੰਮੇਵਾਰੀ ਸੀਰਤ ਵੱਲੋਂ ਨਿਭਾਈ ਗਈ। ਉਹਨਾਂ ਵੱਲੋਂ ਸ਼ਾਇਰਾਨਾ ਅੰਦਾਜ਼ ਦੇ ਵਿੱਚ ਸਟੇਜ ਦੇ ਉੱਪਰ ਪ੍ਰੋਗਰਾਮ ਪੇਸ਼ ਕਰਦਿਆਂ ਦਰਸ਼ਕਾਂ ਨੂੰ ਤਾੜੀਆਂ ਮਾਰਨ ਤੇ ਮਜਬੂਰ ਕਰ ਦਿੱਤਾ ਅਤੇ ਲੰਮੇ ਸਮੇਂ ਤੱਕ ਦਰਸ਼ਕਾਂ ਨੂੰ ਬੈਠਣ ਵਾਸਤੇ ਮਜਬੂਰ ਕਰ ਦਿੱਤਾ। ਇਹ ਪ੍ਰੋਗਰਾਮ ਜੋ ਸੀ, ਇਹ ਪਿੰਡ ਦੇ ਪੁਰਾਣੇ ਪ੍ਰਾਇਮਰੀ ਸਕੂਲ ਦੀ ਗਰਾਊਂਡ ਦੇ ਵਿੱਚ ਕਰਾਇਆ ਗਿਆ। ਇਸ ਮੌਕੇ ਖੀਰ ਦਾ ਲੰਗਰ ਵੀ ਲਾਇਆ ਗਿਆ।
ਪੱਕੀ ਫਸਲ ਤੇ ਧੀ ਸੋਹਣੀ ਦੀ ਕਹਿੰਦੇ ਕਰਨੀ ਪੈਂਦੀ ਰਾਖੀ। ਪੱਕੀ ਫਸਲ ਤੇ ਧੀ ਸੋਹਣੀ ਦੀ ਕਹਿੰਦੇ ਕਰਨੀ ਪੈ ਮੇਰਾ ਗੁੱਸਾ ਕਰ ਨਹੀਂ, ਗੱਲ ਮਾਂ ਤੇਰੀ ਨੇ ਆਖੀ। ਪੱਕੀ ਫਸਲ ਤੇ ਧੀ ਸੋਹਣੀ ਦੀ ਕਹਿੰਦੇ ਕਰਨੀ ਪੈਂਦੀ ਰਾਖੀ। ਜਿਹੜੀ ਗੱਲੋਂ ਡਰਦੇ ਆ ਉਹੀ ਨਾ ਕਰਕੇ ਵਿਖਾ ਦੀ। ਨੀ ਤੇਰਾ ਪਿਓ ਬੰਦਿਆਂ ਵਿੱਚ ਬਹਿੰਦਾ ਏ, ਨਾ ਧੀਏ ਪੇਠ ਲਵਾ ਦੀ। ਨੀ ਤੇਰਾ ਪਿਓ ਬੰਦਿਆਂ ਵਿੱਚ ਬਹਿੰਦਾ ਏ, ਨਾ ਧੀਏ ਪੇਠ ਲਵਾ ਦੀ। ਨੀ ਪੱਠੀਆਂ ਸਕੂਲੇ ਦਸ ਕਰਵਾਈਆਂ, ਹੁਣ ਸ਼ਹਿਰ ਕਾਲਜ ਵਿੱਚ ਪਾਇਆ। ਪੱਠੀਆਂ ਸਕੂਲੇ ਚਾਲ ਜਮਾਨੇ ਦੀ, ਮੇਰਾ ਧੀਏ ਦਿਲ ਘਬਰਾਇਆ। ਵੇਖ ਕੇ ਚਾਲ ਜਮਾਨੇ ਦੀ, ਮੇਰਾ ਧੀਏ ਦਿਲ ਘਬਰਾਇਆ।
ਨੀ ਭੱਠੀਆਂ ਤੇ ਕੂਲੇ ਦਸ ਕਰਵਾਈਆਂ। ਨੀ ਤੇਰਾ ਪਿਓ ਬੰਦਿਆਂ ਵਿੱਚ ਬਹਿੰਦਾ ਏ, ਨਾ ਦੀਏ ਪੇਠ ਲਵਾ ਦੀ। ਨੀ ਤੇਰਾ ਪਿਓ ਬੰਦਿਆਂ ਵਿੱਚ ਬਹਿੰਦਾ ਏ, ਨਾ ਦੀਏ ਪੇਠ ਲਵਾ ਦੀ। ਅਸੀਂ ਪਟਰੀ ਹੱਥ ਜੋੜ ਕੇ ਕਹਿੰਦਾ ਰਾਜ ਤੇਰੇ ਨੇ, ਨਾ ਦੀਏ ਮਿੱਟੀ ਵਿੱਚ ਵਲਾ ਦੀ। ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨਾ ਜ਼ਿਆਦਾ। ਸੋ ਮੇਰੀ ਇੱਕ ਰਿਕੁਐਸਟ ਹੈ ਤੀਆਂ ਦਾ ਮੇਲਾ ਦੇਖਣ ਆਏ ਹੋਏ ਸਾਰੇ ਹੀ ਦਰਸ਼ਕਾਂ ਨੂੰ ਕਿ ਪਲੀਜ਼ ਜੋ ਬੱਚੇ ਨੇ, ਪਲੀਜ਼ ਇੱਥੇ ਦਰੀਆਂ ਤੇ ਬੈਠ ਜਾਣ। ਇੱਦਾਂ ਖੜੇ ਹੋ ਕੇ ਚੰਗਾ ਨਹੀਂ ਲੱਗਦਾ ਪ੍ਰੋਗਰਾਮ।
ਸਾਡੇ ਸਾਰਿਆਂ ਵੱਲੋਂ ਹੀ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਹੀ ਜੀ ਆਇਆਂ ਨੂੰ। ਕੀ ਕਹਿੰਦੇ? ਤੇ ਕਹਿੰਦੇ ਧੀਆਂ ਤੇ ਤਰੇਕਾ ਘਰ ਦੀ ਸ਼ਾਨ ਹੁੰਦੀਆਂ ਨੇ। ਇਸੇ ਨਾਲ ਮੇਲੇ ਦੀ ਸ਼ਾਨ ਨੂੰ ਸ਼ਾਨਦਾਰ ਬਣਾਉਣ ਦੇ ਲਈ ਆ ਰਹੀਆਂ ਨੇ ਕੰਚਨ ਐਂਡ ਅੰਜੋਰ, ਜ਼ੋਰਦਾਰ ਤਾੜੀਆਂ ਦੇ ਨਾਲ।